ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਵਲੀਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ 2 ਤੋਂ 4 ਕਿਲੋਮੀਟਰ ਦੀ ਦੂਰੀ ਆ ਪਿੰਡ ਵਲੀਪੁਰ ਦੀ। ਜੰਡੋ ਕੇ ਸਰਹਾਲੀ ਦੋਸਤੋ ਬਿਲਕੁਲ ਨਜ਼ਦੀਕ, ਪਲਾਸੌਰ ਬਿਲਕੁਲ ਨਜ਼ਦੀਕ ਆ। ਤੇ ਵੀਰ ਜਗਰਾਜ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਦੋਸਤੋ ਵੀਡੀਓ ਪਾਈਆਂ ਨੇ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ, ਸੇਲ ਪਰਚੇਜ ਵਾਲੇ ਪਸ਼ੂ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਤੁਹਾਨੂੰ ਦਿਖਾਉਣੇ ਆ, ਤਿੰਨੇ ਸੂਏ ਸਵਾਏ ਆ। ਸੋ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਆ ਦੋਸਤੋ, ਕੀ ਮਿਲਕਾ ਥੱਲੇ ਇਹਨਾਂ ਦੇ ਤੇ ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਖਾਸ ਵਿਜ਼ਿਟ ਦੋਸਤੋ ਤੁਸੀਂ ਪਿੰਡ ਵਲੀਪੁਰ ਕਰਨੀ ਹੈ। ਅੱਜ ਤਰੀਕ ਦੋਸਤੋ 22 ਜੁਲਾਈ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ 5 5:30 ਵਜੇ ਦਾ। ਸੋ ਐਨੀਮਲ ਦੋਸਤੋ ਜਿੱਦਾਂ ਕਿ ਮੈਂ ਦੱਸਿਆ ਵੀ ਸੂਏ ਸਵਾਏ ਆ ਤੇ ਦੋ ਟਾਈਮ ਨਹੀਂ, ਕੋਈ ਵੀਰ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਬਾਈ ਜਗਰਾਜ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜਗਰਾਜ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ ਭਰਾ, ਠੀਕ ਠਾਕ ਹੋ?
ਵਧੀਆ ਵਧੀਆ ਸੰਧੂ ਸਾਹਿਬ।
ਠੀਕ ਹੈ ਵੀਰੇ ਜਗਰਾਜ, ਤੇ ਕਿਵੇਂ ਇਸੇ ਤਰ੍ਹਾਂ ਫਿਰ ਪਸ਼ੂ ਆਈ ਚਲਾਈ ਚੱਲੀ ਜਾਂਦੀ ਹੈ ਜੀ?
ਹਾਂਜੀ ਹਾਂਜੀ ਸੰਧੂ ਸਾਹਿਬ, ਥੋੜ੍ਹੇ ਜਿਹਾ ਲੇਟ ਹੋ ਗਏ ਝੋਨਿਆਂ ਕਰਕੇ।
ਠੀਕ ਹੈ ਜੀ।
ਹਾਂਜੀ, ਝੋਨਾ ਵਗੈਰਾ ਲੱਗਦਾ ਪਿਆ ਸੀ ਤੇ ਡੰਗਰ ਵੈਸੇ ਹੈਗੀਆਂ ਸੀ ਆਪਣੇ ਤੋਂ ਵਹਿੜਾਂ, ਉੱਦਾਂ ਵੇਚ ਗਈਆਂ ਸੀ, ਹੁਣ ਚਲੋ ਵੀਡੀਓ ਪਾ ਦਈਏ ਆਪਾਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਅੱਛਾ ਜਗਰਾਜ ਭਾਈ, ਅੱਜ ਜਿਹੜੀਆਂ ਆਪਣੇ ਕੋਲ ਤਿੰਨ ਵਹਿੜਾਂ ਨੇ, ਵੈਸੇ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਆ ਸੂਆ ਵੈਸੇ ਇਹਨਾਂ ਤਿੰਨਾਂ ਵਹਿੜਾਂ ਦਾ?
ਸੰਧੂ ਸਾਹਿਬ, ਇੱਕ ਨੂੰ 5-6 ਦਿਨ ਹੋਏ ਆ ਪਹਿਲੇ ਨੰਬਰ ਵਾਲੀ ਨੂੰ, ਤੇ ਬਾਕੀ ਵਹਿੜਾਂ ਜਿਹੜੀਆਂ ਦੋ, ਇੱਕ ਦਾ ਸਮਾਂ ਹੈਗਾ ਜੇ 20 ਕੁ ਦਿਨ ਦਾ, ਇੱਕ 12-13 ਦਿਨਾਂ ਦੀ ਆ।
ਠੀਕ ਹੈ ਜੀ।
ਹਾਂਜੀ।
ਮਤਲਬ ਕਿ ਹਫ਼ਤੇ ਡੇਢ ਡੇਢ ਦੋ ਦੋ ਹਫ਼ਤਿਆਂ ਦੇ ਵਿੱਚ ਵਿੱਚ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਲੈ ਜਗਰਾਜ ਵੀਰੇ, ਨਾਲ ਦੀ ਨਾਲ ਹੀ ਆਪਾਂ ਸ਼ੁਰੂਆਤ ਕਰ ਲੈਂਦੇ ਆ, ਨਾਲ ਦੀ ਨਾਲ ਹੀ ਵਹਿੜਾਂ ਦਿਖਾ ਦਿੰਦੇ ਆ। ਸੋ ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਵਹਿੜ ਖੜੀ ਆ, ਸੂਆ ਇਹਦਾ ਦੱਸ ਦਈਏ ਤੇ ਦਿਨ ਇਹਨੂੰ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ 5-6 ਦਿਨ ਹੋਏ ਜੇ, ਦੂਜਾ ਸੂਆ ਜੇ ਵਹਿੜ ਦਾ।
ਦੂਜਾ ਸੂਆ।
ਹਾਂਜੀ ਹਾਂਜੀ।
ਲਓ ਦੋਸਤੋ, ਦੂਜਾ ਸੂਆ ਤੇ ਪੰਜਾਂ ਛੇਆਂ ਕੁ ਦਿਨਾਂ ਦੀ ਸੂਈ ਆ। ਇਹ ਤਾਂ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛੀ ਹੈ ਸੰਧੂ ਸਾਹਿਬ।
ਲਓ ਜੀ, ਮਗਰ ਵੱਛੀ ਆ ਦੋਸਤੋ ਤੇ ਸੂਆ ਦੂਜਾ। ਠੀਕ ਆ। ਹੁਣ ਦੁੱਧ ਕਿੰਨੇ ਕਿਤੇ ਚੱਲਣ ਡਈ ਹੈ?
ਦੁੱਧ ਸੰਧੂ ਸਾਹਿਬ ਇਸ ਵੇਲੇ 10 ਕੁ ਲੀਟਰ ਜਿਹੜਾ ਪੱਕਾ ਹੋਊਗਾ, ਮਿਣ ਕੇ ਦੇਵਾਂਗੇ। ਤੇ ਮਗਰਲਾ ਥਣ ਜਿਹੜਾ ਬਹਿਣੀ ਵਾਲਾ ਉਹ ਅੱਧਾ ਕੁ ਜੀ, ਮਤਲਬ ਕਿ ਅੱਧਾ ਪੂਰਾ ਨਹੀਂ, 15 ਧਾਰਾਂ ਘੱਟ ਆ।
ਅੱਧਾ ਹੈ, ਮਤਲਬ ਕਿ 15 ਕੁ ਧਾਰਾਂ ਘੱਟ ਆ।
ਹਾਂਜੀ ਹਾਂਜੀ।
ਠੀਕ ਆ। ਲਓ ਦੋਸਤੋ, 15 ਕੁ ਧਾਰਾਂ ਦਾ ਫਰਕ ਹੈਗਾ ਹੈ ਮਗਰਲੇ ਨਾਲ ਮਗਰਲੇ ਥਣ ਦਾ। ਠੀਕ ਆ ਜੀ। ਤੇ ਬਹਿਣੀ ਵਾਲੀ ਸਾਈਡ ਦਾ ਦੋਸਤੋ ਮਗਰਲਾ ਥਣ ਜਿਹੜਾ ਉਹ ਵੀਰਾਂ ਦਾ ਵੀ ਅੱਧਾ, ਅੱਧੇ ਤੋਂ ਥੋੜਾ ਜਿਹਾ ਵੱਧ ਹੈ ਦੋਸਤੋ, ਜਿਹੜਾ ਵੈਸੇ ਧਾਰਾਂ ਹੈਗੀਆਂ ਨੇ, 15 ਕੁ ਧਾਰਾਂ ਦਾ ਫਰਕ ਆ ਸਾਰਾ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਵੈੜ।
ਠੀਕ ਹੈ ਜੀ।
ਹਾਂਜੀ
ਸੂਈ ਨੂੰ ਇਹਨੂੰ ਕਿੰਨੇ 5-7 ਕੁ ਦਿਨ ਹੀ ਹੋਏ?
ਹਾਂਜੀ, 5-6 ਦਿਨ ਹੋਏ ਆ ਸੰਧੂ ਸਾਹਿਬ।
ਲਓ ਜੀ, 5-6 ਕੁ ਦਿਨ ਹੀ ਦੋਸਤੋ ਅਜੇ ਸੂਈ ਨੂੰ ਹੋਏ ਆ।
ਦੁੱਧ ਇਹ ਵਧੂਗੀ 12-13 ਲੀਟਰ ਕਰੂਗੀ ਸੰਧੂ ਸਾਹਿਬ।
ਠੀਕ, ਮੈਲੇ ਮੂਲੇ ਹੋਏ ਸਟਾਰਟ ਹੋ ਗਈ ਹੈ।
ਹਾਂਜੀ ਹਾਂਜੀ, ਮੈਲਾ ਮਾਰਨ ਦੀ ਹੈਗਾ।
ਠੀਕ ਹੈ ਜੀ। ਲਓ ਜੀ, ਬਾਕੀ ਠੰਡੀ ਧੀਰੀ ਆ ਦੋਸਤੋ, ਸੀਲ ਸਾਊ ਆ। ਕਿਸੇ ਤਰ੍ਹਾਂ ਦਾ ਵੈਸੇ ਕੋਈ ਵੰਗਾ ਪਾਉਣਾ ਕਿਸੇ ਭਰਾ ਦੀ ਗਾ ਮਰਜ਼ੀ ਆ, ਵੈਸੇ ਲੋੜ ਨਹੀਂ ਗੀ। ਠੀਕ ਆ ਜੀ। ਆਹ ਦੇਖੋ,
ਹਾਂ ਸੰਧੂ ਸਾਹਿਬ, ਥਣ ਆਉਂਦਾ ਵਾ ਮਤਲਬ।
ਲਓ ਜੀ।
ਠੀਕ ਹੈ ਜੀ, ਠੀਕ ਹੈ। ਉਹ ਪਰਲਾ ਕਿਵੇਂ ਆ ਪਰਲਾ? ਹਾਂਜੀ ਹਾਂ,
ਨਹੀਂ ਨਹੀਂ, ਉਹ ਓਕੇ ਆ, ਬਸ ਬਹਿਣੀ ਵਾਲਾ ਵਾ ਜਿਹੜਾ ਥਣ ਆ।
ਠੀਕ ਹੈ।
ਇਹਦੇ ਚ ਬਸ 15 ਧਾਰਾਂ ਘੱਟ ਆ, ਮਤਲਬ ਕਿ ਜ਼ਿਆਦਾ ਨਹੀਂ।
ਲਓ ਜੀ,
ਬਾਕੀ ਅੱਧਾ ਮੰਨ ਕੇ ਵੀ ਕੋਈ ਸੌਦਾ ਕਰ ਸਕਦਾ, ਅੱਧਾ ਨਹੀਂ, 15 ਧਾਰਾਂ ਦਾ ਫਰਕ ਸਾਰਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਬਾਕੀ 15 ਕੁ ਧਾਰਾਂ ਦਾ ਵੀਰਾਂ ਦਾ ਫਰਕ ਆ, ਠੀਕ ਆ ਜੀ। ਤੇ ਜੋ ਡਿਟੇਲ ਤੁਹਾਨੂੰ ਦੱਸੀ ਆ ਦੋਸਤੋ ਉਹੀ ਨਿਕਲੂਗੀ। ਆਹ ਮੂੰਹ ਮੱਥੇ ਤੋਂ ਆ, ਫੇਸ ਆ ਹੈਗਾ ਇਹਦਾ, ਤੇ ਡੱਬੀ ਆ, ਪ੍ਰਿੰਟ ਪ੍ਰਿੰਟ ਜਿਹੜਾ ਦੋਸਤੋ ਡੱਬੀ ਆ, ਠੀਕ ਆ ਜੀ, ਬਲੈਕ ਵਾਈਟ ਡੱਬ। ਤੇ ਮਗਰ ਇਹਦੇ ਵੱਛੀ ਆ, ਵੱਛੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ।
ਵੱਛੀ ਸੰਧੂ ਸਾਹਿਬ ਬਹੁਤ ਜ਼ਿਆਦਾ ਵਧੀਆ ਬਲੈਕ ਕਲਰ ਦੀ ਆ।
ਹਾਂ, ਬੱਚੇ ਤੇ ਲੈ ਆਇਓ ਵੀਰ ਜੀ, ਬੱਚੇ ਤੇ ਲਾਇਓ ਮਾੜਾ। ਆਹ ਬੱਚਾ ਇੱਧਰ, ਕੋਈ ਗੱਲ, ਆਹ ਵੱਛੀ ਹੈ, ਠੀਕ ਆ ਜੀ, ਠੀਕ ਹੈ ਜੀ। ਆ ਬੰਨ ਲਓ। ਲਓ ਵੀ 10 ਕਿਲੋ ਦੋਸਤੋ ਇਹਦੇ ਥੱਲੇ ਹੁਣ ਦੁੱਧ ਆ, ਠੀਕ ਹੈ ਜੀ। ਬਾਕੀ ਅੱਗੇ ਕਿਸੇ ਵੀਰ ਦੀ ਸੇਵਾ, ਫਿਲਹਾਲ ਜਿਹੜਾ ਹੁਣ ਮੌਕੇ ਤੇ ਚੋਵੋਗੇ ਤੁਸੀਂ ਦੋਸਤੋ ਅੱਗੇ ਉਹ 10 ਕਿਲੋ ਆ।
ਹਾਂਜੀ ਹਾਂਜੀ, ਹੁਣ 10 ਕਿੱਲੋ ਹੋਊਗਾ ਸੰਧੂ ਸਾਹਿਬ ਸਹੀ ਸਹੀ।
ਠੀਕ ਹੈ ਜੀ। ਤੇ ਜਗਰਾਜ ਵੀਰੇ ਕੀ ਕਰਦੇ ਜੇ ਮੁੱਲ ਇਹਦਾ?
ਸੰਧੂ ਸਾਹਿਬ ਅੱਜ ਮੁੱਲ ਨਹੀਂ ਕਰਨੇ ਆਪਾਂ, ਲੈਣ ਦੇਣ 35 ਦੇ ਦਈਏ।
ਆਹ ਲੈਣ ਦੇਣੀ ਹੈ ਬਸ 35 ਦੀ, ਨਹੀਂ ਫਿਰ ਲਾ ਦਈਏ ਥੱਲੇ ਫਿਰ ਕੇ
ਹਾਂਜੀ, ਤੁਸੀਂ ਦੱਸ ਦਿਓ, ਦੱਸ ਦਿਓ ਜਿੰਨੇ ਦੀ।
ਕਰ ਦਿਓ ਖੁੱਲਾ। 10 ਕਿਲੋ ਦੁੱਧ
ਪੰਜ ਹੀ ਡਾ ਦੇਣਾ ਅੱਜ ਆਪਾਂ, 30 ਦੇ ਦਾਂਗੇ।
30 ਦੀ ਦੇ ਦਈਏ ਬਸ, ਠੀਕ ਹੈ ਫਿਰ, ਠੀਕ ਹੈ, ਵੇਖ ਲਈਏ ਮੈਂ ਤਾਂ 10 ਕਿਲੋ ਦੁੱਧ, ਚਲੋ ਸੱਜਰ ਸੂਈ ਹੈ।
ਹਾਂਜੀ ਠੀਕ ਹੈ ਜੀ। ਹਾਂਜੀ
ਤੇ ਬਾਕੀ ਕੋਈ ਭੈਣ ਭਰਾ ਦਾ ਮਾਨ ਤਾਨ ਕੋਈ ਸੱਜਣ ਆਉਂਦਾ ਘਰੇ ਤੇ ਉਹ ਮੌਕੇ ਤੇ ਵੇਖ ਲਿਆ ਜੇ, ਦੂਰ ਨੇੜੇ ਦਾ ਵੇਖ ਕੇ ਸਫਰ ਸੁਫਰ ਅਗਲੇ, ਠੀਕ ਆ।
ਹਾਂਜੀ ਹਾਂਜੀ, ਕਰਾਂਗੇ ਕਰਾਂਗੇ ਜੀ, ਮੌਕੇ ਤੇ ਮਾਨ ਤਾਨ ਕਰਾਂਗੇ। ਹਾਂਜੀ ਹਾਂਜੀ,
ਤੇ ਜਗਰਾਜ ਅੱਗੇ ਜਿਹੜੀ ਸੈਕਿੰਡ ਨੰਬਰ ਤੇ ਇਹਦੀ ਡਿਟੇਲ ਕੀ ਹੈ ਵੀਰ ਬੈਠ ਦੀ?
ਇਹ ਸੰਧੂ ਸਾਹਿਬ ਤੀਜਾ ਸੂਆ ਜੇ ਗਾਂ ਦਾ।
ਲਓ ਦੋਸਤੋ, ਅਗਲੀ ਜਿਹੜੀ ਆ ਦੂਜੇ ਨੰਬਰ ਤੇ ਆ, ਤੀਜਾ ਸੂਆ, ਤੇ ਇਹ 10-12 ਕੁ ਦਿਨਾਂ ਦੀ ਸੂਈ ਹੈ,
ਹਾਂਜੀ ਹਾਂਜੀ, ਨਹੀਂ ਸੰਧੂ ਸਾਹਿਬ ਇਹਨੂੰ 20 ਦਿਨ ਹੋ ਗਏ ਸੂਈ ਨੂੰ, 15-20 ਦਿਨ। ਵੱਛੀ ਜੇ ਮਗਰ ਇਹਦੇ ਵੱਛੀ।
15-20 ਦਿਨਾਂ ਦੀ। ਲਓ ਜੀ, ਇਹਦੇ ਮਗਰ ਵੀ ਵੱਛੀ ਆ ਦੋਸਤੋ, 15-20 ਕੁ ਦਿਨਾਂ ਦੀ ਸੂਈ।
ਹਾਂਜੀ, ਤੇ ਮਿਲਕ ਇਹਦਾ ਸੰਧੂ ਸਾਹਿਬ 24-25 ਲੀਟਰ ਹੋਊਗਾ।
ਅੱਛਾ ਜੀ, 24-25 ਲੀਟਰ ਇਸ ਵਕਤ ਜਿਹੜਾ ਰੈਡੀ ਹੈ ਬਿਲਕੁਲ, ਠੀਕ ਹੈ ਜੀ।
ਹਾਂਜੀ ਹਾਂਜੀ, ਰੈਡੀ ਰੈਡੀ ਜਿਹੜਾ ਆਪਾਂ।
ਲਓ ਦੋਸਤੋ, 24-25 ਲੀਟਰ ਤੇ ਚੱਲ ਰਹੀ ਆ, ਮਗਰ ਇਹਦੇ ਵੀ ਵੱਛੀ ਆ, ਕੋਈ 20 ਕੁ ਦਿਨਾਂ ਦਾ ਸੂਆ, 20 ਕੁ ਦਿਨਾਂ ਦੀ ਸੂਈ ਆ, ਤੇ ਤੀਜਾ ਸੂਆ ਵੀਰ ਦੱਸ ਰਿਹਾ ਵੀ ਤੀਜਾ ਕੁ ਸੂਆ, ਠੀਕ ਆ।
ਬਹੁਤ ਸੀਲ ਹੈ ਵੈੜ ਸੰਧੂ ਸਾਹਿਬ,
ਆ ਲਓ ਜੀ,
ਮੋਗੇ ਵਾਂਗੂ ਆਉਂਦੀ ਸੰਧੂ ਸਾਹਿਬ, ਚੋਣ ਪਸਮਾ ਬਹੁਤ ਪੋਲਾ।
ਆ ਲਓ ਜੀ, ਠੀਕ ਆ ਜੀ। ਤੇ ਚਵਾਈ ਜਿਹੜੀ ਦੋਸਤੋ ਵਧੀਆ ਮੋਗਾ ਚਵਾਈ ਵੀਰਾਂ ਦਾ ਵੀ ਐ ਆਉਂਦੀ, ਵੇਖੋ ਬਿਲਕੁਲ ਮੋਟੀ ਧਾਰ ਆ, ਉਂਗਲ ਉਂਗਲ ਜਿੱਡੀ, ਠੀਕ ਆ। ਠੀਕ ਆ ਜੀ, ਠੀਕ ਆ। ਤੋਰ ਦਿਓ ਥੋੜਾ ਜਿਹਾ ਲੰਮਾ ਵੀਰ ਹੋਰ, ਆ ਕੋਣ ਅੱਗੋਂ ਘੁਮਾ ਲਈਏ ਆਪਾਂ। ਆ ਲਿਓ ਜੀ, ਮੋੜ ਲਈਏ।
ਬਾਕੀ ਜਗਰਾਜ ਅਗਲੇ ਨਾਲ ਅਗਲਾ, ਪਿਛਲੇ ਨਾਲ ਧਾਰਾਂ ਬਰਾਬਰ ਬਿਲਕੁਲ?
ਬਰਾਬਰ ਬਰਾਬਰ ਸੰਧੂ ਸਾਹਿਬ।
ਠੀਕ ਆ ਜੀ। ਲਓ ਵੀ ਭਰਾਵੋ, 23 24 24 ਲੀਟਰ ਜਿਹੜੀ ਹੁਣ ਮਿਲਕਿੰਗ ਕਰਵਾ ਰਹੀ ਆ।
ਬਾਕੀ ਤਿੰਨ ਟਾਈਮ ਆਪਣਾ ਡੰਗ ਵੀਰ ਕੋਈ ਵੀ ਚੋਕੇ ਖੜੇ।
ਆਹ ਲਓ ਜੀ, ਆਹ ਵੱਛੀ ਆ ਮਗਰ।
ਹਾਂਜੀ।
ਲਓ ਜੀ, ਆਹ ਵੱਛੀ ਹੈ, ਠੀਕ ਆ ਜੀ। ਹਾਂ ਠੀਕ ਆ ਜੀ, ਠੀਕ ਆ ਜੀ। ਦੋਸਤੋ ਬਾਕੀ ਚੋਣ ਚਾਣ ਭਰਾਉਣ ਚੰਗੀ ਆ ਬਿਲਕੁਲ, ਤੁਹਾਨੂੰ ਦੇਣੀਆਂ ਕੁਝ ਧਾਰਾਂ ਮਾਰ ਕੇ ਆਪਾਂ ਵਿੱਚੇ ਦਿਖਾਤੀਆਂ ਨੇ, ਠੀਕ ਆ ਜੀ। ਬਾਕੀ ਹਵਾਨੇ ਲੇਵੇ ਦੀ ਚੰਗੀ ਆ। ਵੈਸੇ ਹੁਣ ਜਿਹੜਾ ਸਮਾਂ ਇਹ ਚਵਾਈ ਦਾ ਬਿਲਕੁਲ ਨੇੜੇ, ਉਵੇਂ ਉਵੇਂ ਜਿਹੜਾ ਦੋਸਤੋ ਲੇਵਾ ਤੁਸੀਂ ਵੇਖ ਸਕਦੇ ਬਣਾ ਕੇ ਤਿਆਰ ਕਰੀ ਖੜੀ ਆ। ਸੁਬਾਹ ਚਵਾਈ ਕਿੰਨੇ ਕੁ ਵਜੇ ਆਪਣੀ ਵੀਰ ਹੈਗੀ ਆ ਜਗਰਾਜ?
ਸੰਧੂ ਸਾਹਿਬ 6 ਵਜੇ ਕਰੀਦੀ ਹੈ।
6 ਵਜੇ।
ਹਾਂਜੀ।
ਠੀਕ ਆ ਜੀ। ਲਓ ਦੋਸਤੋ, 6 ਵਜੇ ਮਾਰਨਿੰਗ ਚਵਾਈ ਦਾ ਸਮਾਂ ਹੈ। ਤੇ ਇਹਦਾ ਮੁੱਲ ਕੀ ਕਰਦੇ ਆ ਵੀਰ, ਲੈਣ ਦੇਣ ਦੀ ਵਾਲੀ ਗੱਲਬਾਤ ਹੈ?
60 ਹੀ ਦੇ ਦਈਏ। 60 ਦੀ।
60 ਦੀ ਦੇ ਦਿਓ ਜੀ, ਆਪੇ ਕਰ ਦਈਏ ਆਪਾਂ।
10 ਹੀ ਡਾ ਦੇਣਾ, 50 ਹੀ ਦੇ ਦਾਂਗੇ।
ਅੱਛਾ, 10 ਹੀ ਡਾਤਾ।
ਹਾਂਜੀ ਹਾਂਜੀ।
ਲਓ ਵੀ, ਹੋਰ ਕਰ ਦਿਓਗੇ?
ਹੋਰ ਮਾਨਤਾਨ ਕਰਦੇ ਆ।
2000 ਛੱਡ ਦਈਏ ਹੋਰ।
48 ਦੀ।
ਹਾਂਜੀ, 48 ਹੀ ਦੇ ਦਾਂਗੇ।
ਲਓ ਜੀ, 48,000 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ। ਬਾਕੀ ਦੁੱਧ ਚੰਗਾ ਖਾਸਾ ਵੀਰ ਦੱਸ ਰਿਹਾ ਤੇ ਉਹਦੀ।
ਦੁੱਧ ਸੰਧੂ ਸਾਹਿਬ 24-25 ਲੀਟਰ ਹੋਊਗਾ ਜਿਹੜਾ ਆਪਾਂ ਮਿਣ ਕੇ ਦੇਣਾ ਠੰਡਾ ਠੰਡਾ ਕਰਕੇ।
ਆਹ ਠੀਕ ਆ
ਬਾਕੀ ਗਰਮੀ ਦਾ ਮੌਸਮ ਹੈ, ਇੰਨਾ ਦੁੱਧ ਤੇ ਅਜੇ ਪੱਠਿਆਂ ਤੇ ਦੇਈ ਜਾਂਦੀ, ਵੰਡ ਨਹੀਂ ਪਾਈਦਾ ਬਿਲਕੁਲ ਵੀ ਨਹੀਂ।
ਬਿਲਕੁਲ। ਪਹਿਲੀ ਗਰਮੀ ਵਿੱਚ ਮੈਨੂੰ ਲੱਗਦਾ ਚੰਗਾ ਵੰਡ ਖੁੱਲਾ ਪੈਂਦਾ ਵੀ ਨਹੀਂ ਪਸ਼ੂਆਂ ਨੂੰ, ਕਿਉਂ ਗਰਮੀ ਬਹੁਤ ਜ਼ਿਆਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਤੇ 48,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਸੋ ਦੁੱਧ ਜਿੰਨਾ ਹੁਣ ਮੌਕੇ ਤੇ ਆ ਉਹਦੀ ਜਿਹੜੀ ਆ ਤੁਹਾਨੂੰ ਤਸੱਲੀ ਵੀਰ ਦੇ ਰਿਹਾ ਵੀ ਉਹਨਾਂ ਤੁਸੀਂ ਚੋਲੋ ਬੇਸ਼ੱਕ।
ਬਾਕੀ ਥਣ ਬਹੁਤ ਵਧੀਆ ਲੱਗਾ ਸੰਧੂ ਸਾਹਿਬ।
ਰੋਦਰਾ ਲੱਗਾ ਸਾਨੂੰ ਲੱਗਾ।
ਲਓ ਜੀ, ਠੀਕ ਆ। ਲੈ ਵੀ ਜਗਰਾਜ ਵੀਰ, ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਬੈੜ ਖੜੀ ਆ
ਸੰਧੂ ਸਾਹਿਬ ਇਹ ਆਪਾਂ ਨੂੰ ਘਰ ਵਾਲਿਆਂ ਕਿਹਾ ਸੀ ਪਹਿਲਣ ਆ, ਕੋਈ ਦੂਜਾ ਮੰਨ ਕੇ ਸੌਦਾ ਕਰ ਸਕਦਾ ਜੀ।
ਇਹ।
ਲੱਗਦੀ ਵੈਸੇ ਪਹਿਲਣੀ ਆ,
ਹਾਂ ਠੀਕ ਹੈ ਜੀ,
ਪਰ ਆਪਾਂ ਦੂਜਾ ਸੂਆ ਕਰਕੇ ਦੇਣੀ ਜੇ।
ਠੀਕ ਹੈ ਜੀ। ਤੇ ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਸੰਧੂ ਸਾਹਿਬ 12-13 ਦਿਨ ਹੋਏ ਜੇ, ਵੱਛਾ ਜੇ ਇਹਦੇ ਮਗਰ ਮੇਲ ਦਾ।
ਠੀਕ ਹੈ ਜੀ। ਲਓ ਵੀ ਦੋਸਤੋ, 12-13 ਕੁ ਦਿਨ ਦਾ ਸਮਾਂ ਹੋਇਆ ਤੇ ਮਗਰ ਵੱਛਾ ਇਹਦੇ। ਤੇ ਦੁੱਧ ਕਿੰਨੇ ਕਿਤੇ ਹੁਣ ਚੱਲਣ ਦੀ?
ਦੁੱਧ ਸੰਧੂ ਸਾਹਿਬ ਥੱਲੇ 17-18 ਲੀਟਰ ਹੋਊਗਾ।
17-18।
ਹਾਂਜੀ ਹਾਂਜੀ।
ਲਓ ਵੀ ਦੋਸਤੋ, 17-18 ਲੀਟਰ ਆ, ਦੂਜਾ ਸੂਆ ਤੇ ਮਗਰ ਦੇ ਵੱਛਾ, ਠੀਕ ਆ ਜੀ।
ਬਾਕੀ ਥਣਾ ਥੁਣਾ ਦੀ ਕਿਵੇਂ ਚੋਣ ਚਾਣ?
ਚੋਣ ਚਾਣ ਸੰਧੂ ਸਾਹਿਬ ਐ ਰੂੰ ਵਾਂਗੂ ਪੋਲੀ ਆਉਂਦੀ, ਬਸ ਇੱਕ ਨਾ ਥੋੜੇ ਜਿਹੇ ਹੋ ਗਏ ਸੀ, ਮਤਲਬ ਕਿ ਥਣਾਂ ਦੇ ਹੁੰਦੇ ਆ ਜ਼ਖਮ ਜੇ।
ਪਿਲਕਰੇ ਜੇ। ਹਾਂ
ਹਾਂਜੀ, ਉਹ ਸਹੀ ਹੋ ਗਏ ਆ, ਬਸ ਆ ਕਾਂ ਨੇ ਚੁੰਝ ਮਾਰਤੀ, ਇੱਕੇ ਥਾਂ ਤੇ ਆ ਥੋੜਾ ਜਿਹਾ ਜ਼ਖਮ, ਬਾਕੀ ਕੋਈ ਲੱਤ ਛੱਡ ਨਹੀਂ ਮਾਰਦੀ, ਉਹ ਇੱਕੇ ਥਾਂ ਤੇ ਰਹਿ ਗਿਆ ਬਸ, ਬਾਕੀ ਸਾਰੇ ਸੁੱਕ ਗਏ ਆ।
ਹਾਂ ਆ ਮਾੜੇ ਜ਼ਖਮ ਜਿਹੇ ਹੋ ਗਏ ਸੀ। ਹੈਂ, ਠੀਕ ਆ,
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਮੁੱਠੀ ਥਾਣੀ ਆ, ਮਗਰਲੇ ਮੁੱਠੀ ਨਾਲ ਚੋਈਦੇ।
ਠੀਕ ਆ ਜੀ, ਠੀਕ ਆ।
ਹਾਂਜੀ।
ਬਾਕੀ ਚੋਣ ਚੂਣ ਲੱਗਿਆ ਕੋਈ ਦਿੱਕਤ ਤਾਂ ਨਹੀਂ ਬਣਾਉਂਦੀ?
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਆਪਾਂ ਚੋ ਕੇ ਵਿਖਾ ਦਿੰਨੇ, ਚੁਆਈ ਕਰਾ ਕੇ ਵਿਖਾ ਦਿੰਨੇ ਹੁਣ।
ਠੀਕ ਆ ਜੀ। ਲਓ ਵੀ ਠੀਕ ਆ। ਤੇ ਦੋਸਤੋ ਇੱਕ ਵਾਰੀ ਤੁਹਾਨੂੰ ਥੋੜੀਆਂ ਥੋੜੀਆਂ ਧਾਰਾਂ ਮਾਰ ਕੇ ਤਸੱਲੀ ਕਰਵਾ ਦਾਂਗੇ, ਬੱਚਾ ਲਾ ਕੇ ਇੱਕ ਵਾਰੀ।
ਉੱਥੇ ਲੈ
ਹਾਂ ਠੀਕ ਹੈ ਜੀ, ਠੀਕ ਆ ਜੀ। ਕੋਈ 17 ਕੁ ਕਿਲੋ ਦੁੱਧ ਵੀਰ ਦੱਸ ਰਿਹਾ ਵੀ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਠੀਕ ਹੈ। ਹਾਂ ਜੀ, ਇੱਥੇ ਰੋਕ ਲਿਆ, ਇੱਥੇ ਰੋਕ ਲਓ ਜੀ।
ਬੰਨ ਲਾ ਮਾੜੀ ਜਿਹੀ।
ਆ ਬੰਨ ਲਓ, ਕੋਈ ਗੱਲ ਨਹੀਂ। ਲਓ ਵੀ ਠੀਕ ਆ ਜੀ। ਦੂਜਾ ਸੂਆ, ਮਗਰ ਦੇ ਬੱਚਾ, ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਭਰਾ ਕੇ ਵਿਖਾ ਦਿੰਦੇ ਆ।
ਮਾਹ ਬਾਹਰ ਜਾਣਾ ਹੁਣੇ ਉਹਨੇ,
ਆਹ ਲਓ ਜੀ। ਜਗਰਾਜ, ਬੱਚੇ ਨੇ ਮੂੰਹ ਮਾ ਮਾਰਿਆ ਕਰਕੇ ਜਾਂ ਵੈਸੇ ਕੋਈ ਕਾਰਨ ਬਣਿਆ?
ਜ਼ਿਆਦਾ ਨਾ ਬੰਨ। ਨਹੀਂ ਨਹੀਂ ਸੰਧੂ ਸਾਹਿਬ, ਪਿਲਕਰੇ ਜਿਹੇ ਨਹੀਂ ਹੋ ਜਾਂਦੇ, ਵੰਗਾ ਫੜ ਮਾੜਾ ਜਿਹਾ।
ਆਹ ਪਿਲਕਰੇ ਜਿਹੇ ਹੋ ਜਾਂਦੇ ਆ। ਫਿਲਹਾਲ ਹੁਣ ਸੋਖਤਾ ਹੋ ਗਿਆ ਕਾਫੀ।
ਉਹ ਪਿਆ ਨਾ ਪਰਲੇ ਬੰਨੇ। ਹਾਂਜੀ ਹਾਂਜੀ।
ਠੀਕ ਆ।
ਬਸ ਬੱਚਾ ਫੜ ਲਾ ਅੱਗੇ, ਕੋਈ ਨਹੀਂ, ਬੱਚਾ ਫੜ ਕੇ ਖਲੋ ਜਾ ਅੱਗੇ।
ਲਓ ਵੀ ਦੋਸਤੋ, ਠੀਕ ਆ ਜੀ। ਬਾਕੀ ਦੋਸਤੋ ਟ੍ਰੀਟਮੈਂਟ ਕੀਤਾ ਸੀ, ਕਰਵਾਇਆ, ਤੇ ਫਿਲਹਾਲ ਹੁਣ ਸੋਖਤਾ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਤੁਹਾਨੂੰ ਧਾਰਾਂ ਧੁਰਾਂ ਆਪਾਂ ਜਿਹੜੀ ਆ ਦੋ ਦੋ ਚਾਰ ਚਾਰ ਮਾਰ ਕੇ ਇੱਕ ਵਾਰੀ ਕਰਵਾਉਣੇ ਆ ਤਸੱਲੀ।
ਸੰਧੂ ਸਾਹਿਬ ਇੰਜੈਕਸ਼ਨ ਲੱਗੇ ਹੋਏ ਆ, ਐਂਡਰੋ ਸਟਰੋਂਗ ਨਹੀਂ ਹੁੰਦਾ ਜਿਹੜਾ ਸੁੱਕਾ ਟੀਕਾ ਹੁੰਦਾ, ਜ਼ਖਮਾਂ ਲੱਗਾ ਹੋਇਆ ਉਹ, ਬਸ ਹੁਣ ਸੋਖਤਾ ਹੋ ਗਈ ਜ਼ਖਮਾਂ ਦੀ,
ਹਾਂਜੀ ਠੀਕ ਆ ਜੀ,
ਬਾਕੀ ਕੋਈ ਪੀੜ ਨਹੀਂ ਮਨਾਉਂਦੀ।
ਠੀਕ ਠੀਕ।
ਅੱਗੇ ਕਰਦੇ।
ਆ ਲਓ ਜੀ, ਲਓ ਜੀ, ਬਣਾਉਣਾ ਇਹ ਮਗਰਲੇ ਥਣ ਵੇਖੋ ਜੀ।
ਮੁੱਠੀ ਥਾਣ ਸੰਧੂ ਸਾਹਿਬ ਪੂਰੀ।
ਹਾਂ, ਇਉਂ ਕੋਈ ਦਿੱਕਤ ਦੁੱਕਤ ਨਹੀਂ ਹੈਗੀ ਗੀ ਹਨਾ ਵੀ ਕੋਈ ਮਾੜਾ ਮੋਟਾ ਕੋਈ ਪੀੜ ਪੂੜ ਦਰਦ ਨਹੀਂ ਮਨਾਉਂਦੀ ਕਿਸੇ ਪਾਸੇ।
ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਤਾਂ ਦੋਸਤੋ ਵੈਸੇ ਥੋੜੇ ਪਿਲਕਰੇ ਜੀ ਉਹ ਤੁਹਾਨੂੰ ਵਿੱਚ ਜ਼ਿਕਰ ਕਰਤਾ, ਹੁਣ ਬਿਲਕੁਲ ਸੋਖਤਾ ਹੋ ਗਿਆ।
ਹਾਂਜੀ ਹਾਂਜੀ।
ਆਹ ਵੇਖੋ ਤੁਸੀਂ ਬਿਲਕੁਲ ਠੀਕ ਆ ਜੀ। ਤੇ ਥਣ ਪੂਰਾ ਮੁੱਠੀ ਆ, ਪਸਮਣ ਤੋਂ ਬਾਅਦ ਤੁਸੀਂ ਵੇਖੋ ਥਣ ਪੂਰਾ ਮੁੱਠੀ ਮੁੱਠੀ ਨਿਕਲ ਕੇ ਸਾਹਮਣੇ ਆ ਗਿਆ। ਠੀਕ ਆ। ਤੇ ਧਾਰਾਂ ਧੂਰਾਂ ਜਿਹੜੀਆਂ ਵਿੱਚੇ ਮਾਰ ਕੇ ਆਪਾਂ ਦਿਖਾਤੀਆਂ, ਕਿਸੇ ਰਕਮ ਦਾ ਕੋਈ ਭੂਰ, ਕੋਈ ਛੱਟਾ, ਕੋਈ ਫੁਹਾਰਾ ਨਹੀਂ ਲਾਉਂਦਾ ਪਸ਼ੂ। ਠੀਕ ਆ। ਇੱਕ ਨੰਬਰ ਚਵਾਈ ਆ।
ਕੋਈ ਨਹੀਂ।
ਤੇ ਜਗਰਾਜ ਵੀਰੇ ਚੰਗੀ ਆ ਬੈੜ ਵੈਸੇ ਓਵਰਆਲ ਸਾਰੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਵੀ ਇੱਕ ਦੱਸੀ ਆਪਣੇ ਵੀਰਾਂ ਨੂੰ, ਕੀ ਕਰਾਂਗੇ ਜੀ?
55 ਹੀ ਦੇ ਦਈਏ ਸੰਧੂ ਸਾਹਿਬ।
55 ਦੀ।
ਹਾਂਜੀ।
ਠੀਕ ਹੈ ਜੀ, ਆਪੇ ਕਰ ਦਈਏ ਛੋਟ ਛੱਪਾ ਜਿਹਾ ਕਰਕੇ ਹੈ।
ਨਹੀਂ, ਤੁਸੀਂ ਦੱਸ ਦਿਓ ਹੁਣ, ਤੁਸੀਂ ਦੱਸ ਦਿਓ ਹੁਣ।
ਮੈਂ ਦੱਸਾਂ ਫਿਰ ਕਿੰਨੇ ਦੀ ਹੋ
ਹਾਂਜੀ।
ਕੀ ਮੁੱਲ
ਜੂਗੀ?
ਨਹੀਂ, ਤੁਸੀਂ ਦੱਸੋ ਹੁਣ।
ਕੀ ਮੁੱਲ ਪਾ
ਮੈਂ ਤਾਂ ਨਾ ਵੀ ਦੇ ਦਈਏ 40 ਅੰਦਰ ਦੇ ਦਈਏ।
55। ਨਹੀਂ ਸੰਧੂ ਸਾਹਿਬ, ਜ਼ਿਆਦਾ ਹੋ ਗਿਆ,
ਯਾਰ ਕੀ ਕਰਾਇਓ, ਯਾਰ
ਹੈਂ,
ਜ਼ਿਆਦਾ ਹੋ ਗਿਆ ਜੀ,
ਕੀ ਹੋਇਆ ਸਾਹਿਬ?
ਜ਼ਿਆਦਾ ਨਹੀਂ, ਜ਼ਿਆਦਾ ਵੜੀ ਗਿਆ ਕੰਮ।
ਜ਼ਿਆਦਾ ਜੀ।
ਜਾ ਮੋੜਨਾ ਕਿੱਥੇ ਦੇ ਜਾਇ ਕਰਦੇ ਦੇ ਜਾ।
ਹਾਂ ਵੇਖ ਲਓ। ਹਾਂ, 42 ਦੀ ਵਾਰਾ ਖਾਂਦੀ ਆ।
ਚੱਲ ਵੇ।
45 ਦੇ ਦਾਂਗੇ ਸੰਧੂ ਸਾਹਿਬ, 45 ਦੀ।
ਹੈਂ, 45 ਦੀ ਤੇ ਹਜ਼ਾਰ ਛੱਡ ਦੇ 44 ਦੀ।
ਹਾਂਜੀ, 1000 ਛੱਡਦਾ, 1000 ਛੱਡਦਾ।
ਹੈ ਲਓ ਵੀ ਦੋਸਤੋ, ਬਾਕੀ ਜਿੱਥੋਂ ਕੁ ਤੱਕ ਦੋਸਤੋ ਵੀਰਾਂ ਨੂੰ ਵਾਰਾ ਖਾਂਦਾ, ਠੀਕ ਆ ਜੀ ਕੋਈ।
ਹਾਂਜੀ। ਬਾਕੀ ਸੰਧੂ ਸਾਹਿਬ ਹੁਣ ਵੇਖੋ ਠੁਕੀ ਪੂਰੀ ਵੈੜ ਬਹੁਤ ਵਧੀਆ, ਬਸ ਕਾਰੀ ਆ ਸਰੀਰ ਦੀ, ਮਤਲਬ ਲੱਗਦੀ ਨਹੀਂ ਆ।
ਹਾਂ ਬਿਲਕੁਲ ਜੀ ਬਿਲਕੁਲ,
ਇਹ 4-5 ਸੂਏ ਵੀ ਸੂਪੀ ਨਾ ਵੈੜ ਨੇ ਤਾਂ ਵੀ ਦੂਜੇ ਹੀ ਲੱਗਣਾ।
ਹਾਂ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਬਾਕੀ ਦੁੱਧ ਜਿਹੜਾ ਆਪਾਂ ਉਹ ਚਵਾ ਦਾਂਗੇ 16 17 17 ਕੁ ਪੂਰਾ 17 18।
17-18 ਲੀਟਰ ਹੋਊ, 17 ਲੀਟਰ ਠੰਡਾ ਹੋ ਜਾਣਾ।
ਠੀਕ ਆ ਜੀ। ਲਓ ਦੋਸਤੋ, ਨੈਟ ਜਿਹੜਾ ਦੁੱਧ ਦੇ ਥੱਲੇ ਹਾਜ਼ਰ ਆ ਉਹ 17 ਲੀਟਰ ਆ ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਠੀਕ ਆ ਜੀ।
ਹਾਂਜੀ ਹਾਂਜੀ।
ਤੇ 44,000 ਦੀ ਇਹ ਤੁਹਾਨੂੰ ਮਿਲ ਜੂਗੀ। ਬਾਕੀ ਆਹ ਵਹਿੜਾਂ ਸੀ ਦੋਸਤੋ ਅੱਜ ਤਿੰਨ ਵੀਰ ਜਗਰਾਜ ਹੋਣਾ ਦੇ ਇਸ ਕਿੱਲੇ ਦੇ ਉੱਪਰ, ਤੇ ਤਿੰਨੇ ਸੂਈਆਂ ਸਵਾਈਆਂ ਨੇ। ਇਸ ਕਰਕੇ ਮੇਰਾ ਭਰਾ ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਆ, ਆਨਲਾਈਨ ਕੋਈ ਵੀਰ ਤਸੱਲੀ ਕਰਾਉਣੀ ਚਾਹੁੰਦਾ ਤਾਂ ਬੇਸ਼ੱਕ ਆਨਲਾਈਨ ਤੁਸੀਂ ਕਰਵਾ ਲਿਓ। ਬਾਕੀ ਤੁਹਾਨੂੰ ਧਾਰਾਂ ਜਿਹੜੀਆਂ ਦੋਸਤੋ ਸਾਰੇ ਪਸ਼ੂਆਂ ਦੇ ਵਿੱਚ ਮਾਰ ਕੇ ਕੋਈ 5-5 7-7 ਧਾਰਾਂ ਮਾਰ ਕੇ
ਇੱਕ ਟਾਈਮ ਜੇ ਕਿਸੇ ਨੇ ਦੂਰੋਂ ਆਉਣਾ ਆਨਲਾਈਨ, ਬਾਕੀ ਜਿੱਦਣ ਲੈਣ ਆਉਣਾ ਵੈੜ ਅਗਲੇ ਦਿਨ ਆਪ ਚੋ ਕੇ ਖੜੇ।
ਬਿਲਕੁਲ ਉਸੇ ਟਾਈਮ ਤੇ ਸ਼ਾਮ ਨੂੰ ਚੋ ਲੈਣ।
ਹਾਂਜੀ ਹਾਂਜੀ।
ਠੀਕ ਆ। ਲੈ ਵੀ ਜਗਰਾਜ ਵੀਰ ਇੱਕ ਨੰਬਰ ਬੋਲ ਦਈਏ ਆਪਣੇ।
83604 00386।
ਹਾਂਜੀ ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ ਜੀ।
ਹਾਂਜੀ ਹਾਂਜੀ, ਇੱਕੋ ਨੰਬਰ ਹੀ ਹੈ।
ਠੀਕ ਹੈ ਭਰਾ। ਲਓ ਦੋਸਤੋ, ਇਹ ਨੰਬਰ ਵੀਰ ਦਾ ਬਿਲਕੁਲ ਸਕਰੀਨ ਦੇ ਉੱਪਰ ਚੱਲਦਾ ਹੈ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਤਿੰਨ ਪਸ਼ੂ ਅੱਜ ਵਿਕਾਊ ਆ ਤੇ ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ। ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਓ ਦੋਸਤੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ।
ਨਹੀਂ ਨਹੀਂ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।